ਅੰਦਰਲੇ ਸ਼ੋਰੂਮ 'ਚ ਜਿਵੇਂ ਲਾਈਟਾਂ ਬੰਦ ਕਰਦਾ, ਇਹਨਾਂ ਦੀ ਚਾਂਦੀ ਇੰਨੀ ਚਮਕਦੀ ਆ ਕਿ ਚਾਂਦੀ ਨਾਲ ਹੀ ਚਾਨਣ ਹੋ ਜਾਣਾ। ਆ ਲੈ ਗੁੱਟ ਤੇ ਬੰਨੀ ਕਿਉਂ। ਆ ਜਾਓ ਅੰਦਰ, ਬੰਦੇ ਬੁਲਾਉਣਾ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਇਧਰਲੇ ਪਾਸੇ ਪਹਿਲੇ ਨੰਬਰ ਤੇ ਖੜੇ ਨੇ ਵੀਰ ਮੇਰੇ ਵੱਡੇ ਤਰਸੇਮ, ਤੇ ਆ ਉਹਨਾਂ ਦਾ ਬੇਟਾ ਕ੍ਰਿਸ਼।
ਹਾਂਜੀ ਹਾਂਜੀ।
ਆਪਣਾ ਵੀਰੇ ਨਾਮ ਕੀ ਆ? ਮਨਦੀਪ ਵੀਰੇ। ਉਹ ਦੋ ਭਰਾ ਮੇਰੇ ਪਿੱਛੇ ਬੈਠੇ ਨੇ। ਇਹ ਸਾਰੀ ਟੀਮ ਖੜੀ ਆ ਤੇ ਇਹ ਸਾਰੀ ਟੀਮ ਏਡੀ ਖੜੀ ਕਾਸ ਨੂੰ ਆ, ਇੱਥੇ ਪੰਜ ਛੇ ਬੰਦੇ ਤਾਂ ਮੌਜੂਦ ਹੁੰਦੇ ਆ ਵੀ ਜੋ ਤੁਸੀਂ ਇੰਨੇ ਵੈਰਾਈਟੀ ਇੰਨੀ ਇੱਥੇ ਇੰਨੀ ਕਾ ਕਿ ਇਕੱਲਾ ਇਕੱਲਾ ਬੰਦਾ ਤੁਹਾਨੂੰ ਰਾਏ ਦੇ ਸਕਦਾ ਵੀ ਇੰਨੇ ਬਜਟ 'ਚ ਆਹ ਚੀਜ਼ ਇੰਨੀ ਘੈਂਟ ਮਿਲ ਜੂਗੀ। ਸਲਾਹ ਦੇਣ ਵਾਲੇ, ਰਾਏ ਦੇਣ ਵਾਲੇ, ਤੁਹਾਨੂੰ ਡੀਲ ਕਰਨ ਵਾਲੇ। ਅਗਲੀ ਗੱਲ, ਜਹਾਨ ਤੇ ਮੈਂ ਨਾ ਕੋਈ ਚੀਜ਼ ਛੱਡੀ ਨਹੀਂ ਜਿਹਤੇ ਚਾਂਦੀ ਨਹੀਂ ਚੜੀ। ਫੋਨ ਦੇ ਕਵਰ ਤੋਂ ਲੈ ਕੇ, ਗੁੱਟ ਤੋਂ ਲੈ ਕੇ, ਲੈ ਕਿਉਂ ਆਹ ਦੇ ਤੇਰਾਂ ਤੇ ਚੜਿਆ ਵੇ।
ਫੋਨ।
ਚਾਂਦੀ ਜੀ ਰਹਿੰਦੇ ਆ ਇਹ ਚੌਵੀ ਘੰਟੇ, ਤੁਹਾਨੂੰ ਦੱਸਿਆ ਮੈਂ।
ਆ ਚਾਂਦੀ ਦੀ ਹੈ ਵਾਚ।
ਲੈ ਆ ਵੀ ਚਾਂਦੀ ਦੀ, ਆ ਵੀ ਮੈਂ ਦਿਖਾ ਕੇ ਆਇਆ ਚਾਂਦੀ ਦੀ ਹੈ।
ਚਾਂਦੀ ਦੀ ਹੈ, ਆ ਦੇ।
ਕਿਉਂ ਇਧਰਲੇ ਪਾਸੇ ਆਹ ਵਾਚ ਪਈਆਂ, ਆਹ ਪਈ ਮੋਰਨੀ, ਲੈ ਇਹ ਐਂ ਪੈ ਜਾਣੀ ਹੈ। ਕਿਉਂ ਮੰਨਦੀ ਹੈ ਨਾ ਗੱਲ ਕਿ ਨਹੀਂ? ਜੋ ਚੀਜ਼ ਸੋਚੀ ਨਹੀਂ, ਜੋ ਚੀਜ਼ ਦੇਖੀ ਨਹੀਂ, ਜੋ ਦਿਮਾਗ 'ਚ ਨਹੀਂ, ਉਹ ਤਰਸੇਮ ਵੀਰੇ ਹੁਣਾਂ ਨੇ ਕਰਤੀ ਤੇ ਅੱਗੇ ਕਰਦੇ ਰਹਿਣਗੇ। ਅੱਗੇ ਪਤਾ ਨਹੀਂ ਵੈਰਾਈਟੀ, ਚਾਂਦੀ ਦੀ ਜੁੱਤੀ ਪੈਰ ਤੋਂ ਲੈ ਕੇ ਤਾਹਾਂ ਲੱਗਣ ਵਾਲੇ ਕਹਿ ਦਈਏ ਟਿੱਕੇ ਤੱਕ ਸਾਰੀ ਚੀਜ਼ ਚਾਂਦੀ ਦੀ ਮਿਲੂ। ਮੈਂ ਅੰਦਰ ਦੀ ਜਾਵਾਂ, ਗੱਲ ਕੀ ਆ, ਇੱਕ ਹੋਰ ਗੱਲ ਇਹਨਾਂ ਦੀ ਖਾਸ ਆ, ਉਹ ਕੀ ਆ, ਤੁਸੀਂ ਜਦੋਂ ਲੁਧਿਆਣੇ ਇਸ ਸ਼ੋਰੂਮ ਤੇ ਆਉਂਗੇ ਤੁਹਾਨੂੰ ਕਿਸੇ ਵੀ ਦੇਸ਼ ਦੀ ਜੁਐਲਰੀ ਮਿਲ ਜੂ।
ਹਾਂਜੀ ਹਾਂਜੀ, ਬੈਂਕਾਕ, ਥਾਈਲੈਂਡ ਸਾਰੀ ਜਵੈਲਰੀ ਮਿਲ ਜੂਗੀ।
ਸਹੀ ਹੈ ਗੱਲ, ਸਾਰੀ ਜੁਐਲਰੀ ਮਿਲ ਜੂਗੀ।
ਹਾਂਜੀ
ਬਾਕੀ ਜਿੱਡੇ ਜਿੰਨੇ ਖੁਸ਼ ਦਿਲ ਤੇ ਵੱਡੇ ਦਿਲ ਵਾਲੇ ਬੰਦੇ ਆ, ਉਨਾ ਵੱਡਾ ਰੇਟ ਨਹੀਂ, ਡਰਿਓ ਨਾ, ਰੇਟ ਜਾਇਜ਼ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਬੰਦੇ ਨੂੰ ਡਰਾਉਂਦੇ ਤਾਂ ਨਹੀਂ।
ਨਾ ਨਾ ਨਾ।
ਮੋਰਨੀ ਲੈ ਲਈ, ਘੜੀ ਲੈ ਲਈ, ਕਵਰ ਲੈ ਲਿਆ, ਕੋਈ ਚੀਜ਼ ਲਓਗੇ ਰੇਟ ਜਾਇਜ਼ ਆ।
ਹਾਂਜੀ ਹਾਂਜੀ
ਆ ਸਾਰੀ ਪ੍ਰੋਪਰ ਉਹ ਆਖਰੀ ਕਾਊਂਟਰ ਤੱਕ ਟੀਮ ਖੜੀ ਆ, ਇਹ ਸਾਰੀ ਤੁਹਾਨੂੰ ਡੀਲ ਕਰਨਗੇ। ਜੇ ਵੀਰਾ ਨਾ ਹੋਇਆ ਇਹਨਾਂ 'ਚ ਤੁਹਾਨੂੰ ਕੋਈ ਨਾ ਕੋਈ ਮਿਲੀ ਆ।
ਹਾਂਜੀ ਹਾਂਜੀ।
ਸਹੀ ਹੈ ਨਾ? ਜਦੋਂ ਤੁਸੀਂ ਆਉਣਾ, ਐਡਰੈਸ ਕੀ ਵੀਰੇ, ਇੱਕ ਐਡਰੈਸ ਦੱਸ ਦਿਓ, ਐਡਰੈਸ ਕੀ ਹੈ
ਸਰਾਫਾ ਬਾਜ਼ਾਰ ਦੇ ਵਿੱਚ ਹੈ ਜੀ, ਪੰਸਾਰੀ ਬਾਜ਼ਾਰ, ਸਰਾਫਾ ਬਾਜ਼ਾਰ, ਲੁਧਿਆਣਾ।
ਜੀ? ਤੇ
ਨੇੜੇ ਇਹ ਹੈਗਾ ਮਾਤਾ ਰਾਣੀ ਚੌਂਕ, ਘੰਟਾ ਘਰ ਕੋਲ।
ਹਾਂਜੀ, ਬਾਕੀ ਤੁਸੀਂ ਲੋਕੇਸ਼ਨ ਪਾ ਦੋਗੇ, WhatsApp ਤੇ ਹੈਲੋ ਲਿਖੋ, ਲੋਕੇਸ਼ਨ ਮੰਗਾਓ, ਆਓ ਆ ਕੇ ਦੇਖੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਪਹਿਲੀ ਗੱਲ ਤਾਂ ਸੱਚ ਇੱਕ ਗੱਲ ਮੇਰੀ ਕਰ ਲਓ ਨੋਟ, ਉਹ ਕੀ ਆ, ਤੁਸੀਂ ਘਰੋਂ ਖਾਲੀ ਪੇਟ ਆਉਣਾ, ਭੁੱਖਿਆਂ ਨਹੀਂ ਆਉਣਾ। ਜਦੋਂ ਤੁਸੀਂ ਇੱਥੇ ਆ ਗਏ, ਜੇ ਤਾਂ ਤੁਹਾਡਾ ਹੋਇਆ ਖਾਧਾ, ਫਿਰ ਤਾਂ ਉਹੀ ਗੱਲ ਆ ਵੀ ਧੱਕੇ ਨਾਲ ਸਿੱਟਣ ਵਾਲੀ ਗੱਲ ਆ। ਖਾਲੀ ਬੰਦੇ ਤੁਹਾਡੀ ਜੇਬ 'ਚ ਰੁਪਈਆ ਚਾਹੇ ਇਹਨਾਂ ਦੇ ਗੱਲੇ 'ਚ ਆਵੇ ਚਾਹੇ ਨਾ ਆਵੇ, ਇਹਨਾਂ ਵੱਲੋਂ ਦਿੱਤਾ ਪਿਆਰ ਤੁਹਾਡੇ ਢਿੱਡ 'ਚ ਜਾਣਾ ਹੀ ਆ।
ਹਾਂਜੀ, ਜ਼ਰੂਰ ਜ਼ਰੂਰ।
ਇਹ ਮੈਂ ਗਾਰੰਟੀ ਲੈਣਾ।
ਹਾਂਜੀ ਹਾਂਜੀ
ਦੂਜੀ ਗਾਰੰਟੀ ਲੈਂਦੇ ਆ ਵੀ ਆਏਂ ਹੱਥ ਗਲ ਸੋਨਾ ਸਾਰਾ ਚਾਂਦੀ ਤੁਹਾਡੇ ਸਰੀਰ ਤੇ ਪੈ ਜੂਗੀ, ਪਊ ਵੀ ਥੋੜ੍ਹੇ ਪੈਸਿਆਂ 'ਚ ਹੀ, ਡਰਿਓ ਨਾ। ਬੰਦਾ ਕਹਿ ਦੇਵੇ ਜੇ ਆਏਂ ਰਿਸ਼ਤੇਦਾਰੀ 'ਚ ਗਿਆ, ਅਗਲਾ ਪੁੱਛੇ ਭਾਈ ਆ ਮੋਰਨੀ ਕਿੱਥੋਂ ਲਿਆਂਦੀ ਆ, ਤਾਂ ਫਿਰ ਇੱਕ ਬੰਦਾ ਹੀ ਆ, ਉਹ ਮੋਰਨੀ ਵਾਲੇ ਆ ਤਰਸੇਮ ਵੀਰੇ ਹੁਣੀ ਲੁਧਿਆਣੇ।
ਹਾਂਜੀ।
ਤੇ ਐਦੂ ਬਾਅਦ ਕਾਪੀ ਹੋ ਜੇ ਕਿਸੇ ਚੀਜ਼ ਦੀ ਪਤਾ ਨਹੀਂ, ਸ਼ੁਰੂਆਤ ਮੋਢੀ ਭਾਈ ਆ ਨੇ, ਇੰਨਾ ਮੈਨੂੰ ਪਤਾ।
ਹਾਂ। ਹਾਂਜੀ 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 ਹਾਂਜੀ।
ਕੋਈ ਚੀਜ਼ ਲੈਣੀ ਆ ਆਓ, ਰੇਟ ਬਹੁਤ ਜਾਇਜ਼ ਆ, ਲੋਕੇਸ਼ਨ ਪਾ ਦੇਣਗੇ, ਪਹੁੰਚੋ ਲੁਧਿਆਣੇ, ਨੰਬਰ ਚੱਲਦਾ, ਪਾ ਦਿਓ ਪੜਾਕੇ।